ਪੜਾਅ ਤੇ ਹਾਜ਼ਰ ਹੋ ਕੇ ਪੜਾਅ ਕੀਤਾ, ਆਪ ਸੰਗਤਾਂ ਨੇ ਦਰਸ਼ਨ ਪਰਸ਼ਨ ਕੀਤੇ ਆ।
ਇਹ ਸੱਚ ਹੈ, ਜਦੋਂ ਕੋਈ ਗੁਰਮਤ ਦੇ ਰਸਤੇ ਤੇ ਚੱਲਦਾ ਨਾ, ਉਹਦੇ ਰਾਹ 'ਚ ਔਕੜਾਂ ਆਉਂਦੀਆਂ ਨੇ, ਔਕੜਾਂ। ਬਾਬੇ ਨਾਨਕ ਦਾ ਪ੍ਰਕਾਸ਼ ਕੀ ਕਹਿੰਦਾ? ਗੁਰੂ ਕੇ ਸਿੱਖਾ ਘਬਰਾਈ ਨਾ, ਸੰਸਾਰ ਦੇ ਲੋਕਾਂ ਨੇ ਮੇਰੇ ਹਰ ਕਦਮ ਕਦਮ ਤੇ ਮੈਨੂੰ ਔਕੜਾਂ ਵਿਖਾਈਆਂ ਨੇ, ਇੱਥੋਂ ਤੱਕ
ਉਹ ਗੁਰੂ ਨਾਨਕ।
ਆਪਣੇ ਨਗਰ ਦੇ ਵਿੱਚ ਨਗਰ ਕੀਰਤਨ ਦੇ ਵਿੱਚ ਪਹਿਲਾਂ ਗਾਲਮ ਕਲਾਂ ਹਾਜ਼ਰੀ ਭਰ ਕੇ ਆਏ ਆ।
ਕਮਲ ਕੌਰ ਹੈ ਤੇ ਬੱਚਾ ਸੁਧਾਰ ਸਿੰਘ ਹੈ। ਸੋ ਇਹਨਾਂ ਤੋਂ ਆਪਾਂ ਬਿਨਾਂ ਦੇਰੀ ਦੇ।
ਹਿਰਿਆਂ ਨੂੰ ਦੂਰ ਕਰਨ ਵਾਸਤੇ ਹੋਇਆ। ਸਿੰਘ ਬੁੱਕੇ ਮਿਰਗਾਵਲੀ ਭੱਠੀ ਜਾ।
ਤੂੰ ਸਾਹਿਬ ਗੁਣੀ ਨਿਧਾਨ, ਇਹ ਤੁਹਾਡੇ ਨਾਲ ਬਚਨ ਸਾਂਝੇ ਕਰਨ।
ਨਹੀਂ ਤਾਂ।